ਆ ਲਓ ਮੰਮੀ।
ਜੋ ਬੰਦਾ ਟਿਫਨ ਪੈਕ ਕਰਤਾ।
ਨਹੀਂ ਮਾਤਾ, ਅੱਜ ਉੱਥੇ ਲੈਂਟਰ ਪੈਣਾ ਵਾ ਤੇ ਰੋਟੀ ਪਾਣੀ ਉੱਥੇ ਵਧੀਆ ਬਣਨਾ, ਮੈਂ ਉੱਥੋਂ ਖਾ ਲੈਣੀ ਤੇ ਤੁਸੀਂ ਇਦਾਂ ਕਰੋ, ਉਹ ਖਾ ਲਓ ਸਬਜ਼ੀ ਥੋੜੀ।
ਨਹੀਂ ਰੱਖੀ ਤੁਹਾਡੇ ਵਾਸਤੇ ਥੋੜੀ ਜੀ।
ਨਹੀਂ, ਫਿਰ ਤੁਸੀਂ ਖਾ ਲਓ, ਠੀਕ ਆ।
ਆਹੋ, ਫਿਰ ਉਹ ਲੈ ਆ ਤੇ ਉਹ ਤੂੰ ਖਾ ਲਈ ਤੇ ਆ ਚੱਲ ਮੈਂ ਖਾ ਲੈਣੀ ਆ।
ਤੁਸੀਂ ਖਾ ਲਓ, ਫਿਰ ਮੈਂ ਕੋਈ ਨਹੀਂ ਖਾ ਲੈਣੀ।
ਹੁਣ ਲੈਂਟਰ ਪੈਣਾ ਅੱਜ?
ਆ ਲੈਂਟਰ ਪੈਣਾ ਉੱਥੇ, ਉੱਥੇ ਅੱਜ ਪਕੌੜੇ, ਜਰਦਾ ਸਭ ਕੁਝ ਬਣਨਾ ਵਾ, ਉੱਥੇ ਖਾਉ ਦਣੇ ਫਿਰ।
ਆਹੋ, ਆ ਕਿੱਥੋਂ ਲੰਘਣੀ ਆ ਅੱਜ ਇਹਨੂੰ।
ਚਲੋ ਖਾ ਲਓ ਫਿਰ ਤੁਸੀਂ ਮੰਮੀ।
ਆਹੋ, ਲੰਘਣੀ ਅੱਜ, ਕੋਈ ਗੱਲ ਨਹੀਂ। ਮਹਾਂ ਕੰਮ ਤੇ ਚੱਲਿਆ ਕਿੰਨੇ ਦਿਨਾਂ ਬਾਅਦ, ਹੁਣ ਤੂੰ ਕਹਿੰਦੀ ਆਹ ਲੰਘਣੀ ਆ। ਹੁਣ ਜੇ ਉੱਥੇ ਮਿਲਣੀਆਂ ਤੇ ਖਾਣੀਆਂ ਪੈਣੀਆਂ, ਸਾਰਿਆਂ ਖਾਣੀ, ਮੈਂ ਵੀ ਨਾਲ ਖਾਊਂਗਾ।
ਜੋਬ ਨਾ ਪੁੱਤ, ਏਦਾਂ ਨਹੀਂ ਦਿਹਾੜੀਆਂ ਨਾਲ ਕੁਛ ਵੀ ਬਣਨਾ। ਬਾਹਰ ਅੰਦਰ ਕਿਤੇ ਨਿਕਲ, ਫੇਰ ਹੀ ਸਾਰਾ ਕੁਛ ਸਹੀ ਹੋਊਗਾ। ਨਹੀਂ ਤੇ ਇਦਾਂ ਤੇ ਬਸ ਕਦੀ ਪੈਸੇ ਉਹਨਾਂ ਦੇ ਦਿੱਤੇ, ਕਦੀ ਨਹੀਂ ਦਿੱਤੇ, ਜੇ ਆਏ ਵੀ ਤੇ ਉਹ ਪਤਾ ਨਹੀਂ ਉਹ ਲੱਗਦਾ।
ਮਾਤਾ, ਮੈਨੂੰ ਪਤਾ ਕੁੜੀ ਵਿਆਹੁਣ ਵਾਲੀ ਆ, ਸੋਚਦਾ ਮੈਂ ਸਾਰਾ ਕੁਛ। ਹੁਣ ਕੀ ਕਰਾਂ, ਕਿਸੇ ਵੇਲੇ ਕੰਮ ਮਿਲਦਾ, ਕਿਸੇ ਵੇਲੇ ਨਹੀਂ ਮਿਲਦਾ। ਦੂਜੀ ਗੱਲ ਵੇਹਨਾ ਵਾ ਘਰ ਦੇ ਤੇ ਲੋਨ ਲੈ ਲੈਂਦੇ ਆ, ਤੇ ਦੂਜੀ ਗੱਲ ਪੈਲੀ ਤੇ ਪਹਿਲਾਂ ਲੋਨ ਲਿਆ, ਉਹ ਸਾਡੇ ਕੋਲ ਲੱਥਾ ਨਹੀਂ ਅਜੇ ਤੱਕ। ਰੋ
ਵੈਲੀ ਦਾ ਤੇਰੇ ਕੋਲ ਲੱਥਾ ਨਹੀਂ ਤੇ ਘਰ ਵੱਲ ਤੇਰਾ ਧਿਆਨ ਹੋ ਗਿਆ ਵਾ।
ਉਹ ਰੋਟੀ ਖਾ, ਕੋਈ ਗੱਲ ਨਹੀਂ, ਘਰ ਤੇ ਲੈ ਕੇ ਨਾ ਮੈਂ ਨਿਕਲਦਾ ਕਿਸੇ ਪਾਸੇ ਬਾਹਰ ਅੰਦਰ ਨਿਕਲ ਜਾਂਦਾ।
ਰੋਟੀ ਮੈਨੂੰ ਲੰਘਦੀ ਆ? ਕੁੜੀ ਐਡੀ ਜਵਾਨ ਹੋਈ ਵਿਆਹੁਣ ਵਾਲੀ, ਤੂੰ ਕਿਤੇ ਕੰਮ ਧੰਦੇ ਨਹੀਂ ਚੱਜ ਨਾਲ ਜਾਂਦਾ ਤੇ ਲੰਗਰ ਮੈਂ ਦਵਾ ਦਵ ਖਾ ਲਾਂ।
ਉਹ ਖਾ ਲਿਆ ਕਰ ਰੋਟੀ।
ਮੈਨੂੰ ਨਹੀਂ ਲੰਘਦਾ ਚੰਗਾ।
ਉਹ ਕੋਈ ਨਹੀਂ, ਰੱਬ ਦੇਣ ਡਿਆ ਨਾ, ਖਾਓ ਜਿੰਨੇ ਕੋ ਹੈਗੇ, ਕਰੀ ਜਾਣ ਡੇ ਆਪਾਂ।
ਅੱਛਾ, ਰੋਟੀ ਦਵਾ ਦਵ ਖਾ ਲਈਏ ਤੇ ਬਾਕੀ ਸਾਰਾ ਕੁਝ ਰਹਿਣ ਦਾ।
ਉਹ ਬਥੇਰਾ ਉਹ ਕਰਨੇ, ਕੀ ਕਰਾਂ ਹੁਣ ਤੂੰ।
ਵੇ ਮੇਰੀ ਜਾਨ ਸੁੱਕਣੇ ਪਈ ਹੁੰਦੀ ਆ, ਤੈਨੂੰ ਕਿਉਂ ਨਹੀਂ ਲੱਗਦੀ? ਤੂੰ ਕਿਉਂ ਨਹੀਂ ਸਮਝਦਾ ਇਸ ਗੱਲ ਨੂੰ?
ਮੈਂ ਜੇ ਚੱਲ ਗਿਆ ਨਾ ਕਿਤੇ ਬਾਹਰ, ਆਪੇ ਸੈੱਟ ਆ ਜਾਣਾ। ਇੱਥੇ ਲੋਨ ਮਿਲ ਜਾਣਾ ਬੜਾ ਵਧੀਆ ਸਾਨੂੰ, ਇੱਥੇ ਲੋਨ ਲੈ ਕੇ ਮੈਂ ਕਰਦਾ ਕਿਸੇ ਨਾਲ ਗੱਲ।
ਹਾਏ ਜੋਬਨਾ, ਹੁਣ ਤੇਰਾ ਘਰ ਵੱਲ ਧਿਆਨ ਹੋ ਗਿਆ ਵੇ। ਵੇ ਪੈਲੀ ਵੀ ਫੂਕੀ ਗਈ, ਉਹ ਨਹੀਂ ਲੱਥਾ ਕਰਜ਼ਾ।
ਮਾਤਾ, ਮੈਂ ਕਿਹੜੇ ਖਾਦੇ ਆ, ਘਰੇ ਹੀ ਵਰਤੇ ਆ। ਪੈਲੀ ਦਾ ਕਰਜ਼ਾ ਘਰੇ ਆ, ਆ ਮਾੜੇ ਮੋਟੇ ਕੁੱਲੇ ਕੋਠੇ ਪੈ ਗਏ ਸੀ, ਉਦੋਂ ਲਿਆ ਸੀ ਲੋਨ।
ਤੇ ਹੁਣ ਅੱਛਾ, ਤੇ ਹੁਣ ਤੇਰਾ ਧਿਆਨ ਇੱਧਰ ਹੋ ਗਿਆ ਵੀ ਹੁਣ ਥਾਂ ਦਾ ਕਰ ਲਈਏ।
ਪਾਪਾ ਮੇਰਾ ਲੈ ਗਿਆ ਸੀ, ਤੈਨੂੰ ਪਤਾ।
ਤੂੰ ਨਾ ਹੱਡ ਭੰਨ ਕੇ ਕਮਾਈ ਕਰੀ।
ਉਹ ਡਿਆਂ ਕਰਨ ਹੁਣ ਕਿੰਨਾ ਕੁ ਤੂੰ ਹੈ ਹੀ, ਇਹੀ ਚੋਚੇ ਤੇਰੇ ਰਹਿੰਦੇ ਆ ਬਸ।
ਤੂੰ ਨਕੰਮਾ ਬੜਾ ਵਾ ਚੰਗਾ, ਆਖੇ ਨਹੀਂ ਤੂੰ ਲੱਗਦਾ ਮੇਰੇ। ਜਿਹੜੀ ਗੱਲ ਮੈਂ ਕਵਾਂ ਉਤੋਂ ਤੂੰ ਗਾੜੀ ਮੈਨੂੰ ਦਸ ਗੱਲਾਂ ਸੁਣਾਤੀਆਂ ਵਾ।
ਕਿੱਥੇ ਫਾਹ ਲੈਣਾ ਜਾ ਕੇ ਮੈਂ?
ਮੈਨੂੰ ਨਹੀਂ ਪਤਾ, ਜਿੱਥੇ ਮਰਜ਼ੀ ਲੈ ਜਾ ਕੇ ਪੁੱਠੇ ਕੰਮ ਕਰਦਾ ਤੂੰ। ਮੰਨਦਾ ਤੂੰ ਇੱਕ ਨਹੀਂ ਆ।
ਰੋਟੀ ਮੈਂ ਕਿਹਾ ਸਬਜ਼ੀ ਘੱਟ ਆ।
ਜਰਦਾ ਤੈਨੂੰ ਦਿਖ ਗਿਆ ਤੇ ਆ ਤੈਨੂੰ ਰੋਟੀ ਲੰਘੀ ਨਹੀਂ ਤੈਨੂੰ। ਜਰਦਿਆਂ ਦੇ ਤੈਨੂੰ ਸੁਪਨੇ ਆਉਂਦੇ ਆ ਤੇ ਉੱਥੇ ਜਰਦਾ ਬਣਨਾ ਵਾ ਨਕੰਮਾ ਕਿਤੇ।
ਉਹ ਤੇਰਾ ਭਲਾ ਵੀ, ਚੱਲਿਆ ਮੈਂ।
ਚੱਲ ਜਾ ਇੱਥੋਂ, ਨਿਕਲ ਜਾ ਕੰਪਨੀ ਕੁੰਪਨੀ ਚ ਕਿਸੇ ਚ।
ਏਦਾਂ ਤੇ ਤੇਰਾ ਕੰਮ ਹੀ ਇਹ, ਨਿਕਲ ਜਾਣਾ ਫੇਰ ਕਿਸੇ ਕੰਪਨੀ 'ਚ ਮੈਂ ਨਾ ਕਿਤੇ ਬਾਹਰ ਦਾ ਕੰਮ ਬਣ ਜੇ।
ਆਹੋ, ਮੈਨੂੰ ਪੈਸੇ ਦੇ ਜਾ ਇੱਥੇ ਤੇ ਆਪ ਕੰਪਨੀ 'ਚ ਜਾ ਕੇ ਕਰਜ਼ਾ ਲਾ। ਘਰ ਵੱਲ ਤੇਰਾ ਬਿਲਕੁਲ ਨਹੀਂ ਧਿਆਨ ਹੋਣਾ ਚਾਹੀਦਾ।
ਨਹੀਂ ਫਿਰ ਕੁੜੀ ਦਾ ਵਿਆਹ ਕਰਾ ਲਈ ਆਪੇ।
ਹੋਰ ਸਲਾਹਾਂ ਦਿੰਦਾ ਫਿਰਦਾ।
ਤੂੰ ਤਾਂ ਲੜਨ ਬਹਿ ਜਾਂਦੀ ਆ, ਰੋਟੀ ਖਾਣੀ ਤਾਂ ਲੜਾਈ, ਚਾਹ ਪੀਣੀ ਤਾਂ ਲੜਾਈ ਤੇਰੀ।
ਮੈਨੂੰ ਇੱਥੇ ਰੋਟੀ ਨਹੀਂ ਲੰਘਦੀ ਤੇ ਇਹਨੂੰ ਮਾਰ ਕਿਤੇ ਆਂਦਾ ਹੁਣ ਘਰ ਤੇ ਲੱਲੀਏ।
ਹਾਏ, ਹੁਣ ਕੀ ਹੋ ਗਿਆ ਵਾ?
ਆ ਸੁਣ ਨੀ ਡਈ ਤੂੰ? ਇਹਨੇ ਤਾਂ ਕਦੇ ਬਲਾ ਨੇ ਖਾ ਮਾਰਿਆ ਕਿਤੇ ਸਾਨੂੰ।
ਤੇ ਰੋਟੀ ਖਾ ਲਓ, ਇਹਨਾਂ ਦਾ ਤੇ ਇਹੀ ਹਾਲ ਹੈ।
ਕੀ ਖਾਣੀ ਮੈਂ ਰੋਟੀ?
ਚਾ ਖਾ ਲਓ, ਕੋਈ ਗੱਲ ਨਹੀਂ।
ਨੌਵਾਂ ਦੇ ਘੁੱਟਾਂ ਦੀ ਰੋਟੀ ਉੱਤੋਂ ਅਸਮਾਨ ਤੋਂ ਲਾਈ ਵੇ।
ਮੈਂ ਕਿਹੜੀ ਖਾਧੀ ਆ? ਮੈਂ ਕਿਹਾ ਤੁਸੀਂ ਖਾ ਲਿਓ ਸਬਜ਼ੀ, ਮੈਂ ਲੈ ਆਊਂ ਆਉਣ ਲੱਗਾ।
ਉਹ ਚਲੋ ਛੱਡੋ ਮੰਮੀ ਇਹਦੀ, ਰੋਟੀ ਖਾਓ ਤੁਸੀਂ।
ਕੀ ਰੋਟੀ ਖਾਣੀ ਆ? ਜਿਹੜਾ ਚਾਰ ਸੌ ਲਿਆਉਂਦਾ ਵਾ, ਸੌ ਸਾਨੂੰ ਫੜਾਉਂਦਾ ਈ ਉਹ, ਤੇ ਸ- ਬਾਕੀ ਜਿਹੜਾ ਵਾ ਵਾਧੇ ਉਹ ਯਾਰਾਂ ਦੋਸਤਾਂ ਨੂੰ ਖਵਾਲ ਛੱਡਦਾ, ਭੁਜੀਆ ਲੈ ਆ, ਬਿਸਕੁਟ ਲੈ ਆ। ਇਹਦੇ ਤੇ ਇਹੋ ਜਿਹੇ ਚਸਕੇ ਨਹੀਂ ਮੁੱਕਦੇ, ਨਿਆਣਾ ਅਜੇ ਬਣਿਆ ਫਿਰਦਾ ਵਾ ਤੇ।
ਚਲੋ ਖਾਣ ਦੋ, ਆਪਣੇ ਜੋਗਾ ਤੇ ਕਰ ਹੀ ਲੈਂਦਾ ਨਾ, ਸਾਨੂੰ ਨਾ ਪੁੱਛੇ ਭਾਵੇਂ।
ਅੱਛਾ।
ਖਾ ਲੋ, ਜਿਹੜੀ ਸੁੱਕੀ ਬੁੱਕੀ ਮਿਲੀ ਹੈ ਤੇ ਦੋ ਫੁਲਕੇ ਖਾ ਲੋ, ਕੋਈ ਗੱਲ ਨਹੀਂ। ਚਲ ਮੰਮੀ, ਮੈਂ ਖਾਣੀ ਬਾਅਦ ਚ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਚੱਲ ਤੂੰ ਵੀ ਖਾ ਲਾ। ਹਾਂ, ਚੱਲ ਗੱਲ ਕਰ ਹੀ ਲੈ, ਫੇਰ ਹੀ ਮੈਂ ਖਾਨੀ ਰੋਟੀ। ਚੱਲ ਦੱਸ, ਤੂੰ ਦੱਸ ਦੇ ਹੁਣ।
ਉਹ ਮੇਰੀਆਂ ਸਾਰੀਆਂ ਸਹੇਲੀਆਂ ਕਹਿਣ ਡੀਆਂ ਸੀ ਵੀ ਕੰਪਿਊਟਰ ਕੋਰਸ ਕਰਨਾ, ਤੇ ਮੇਰਾ ਇਰਾਦਾ ਮੈਂ ਵੀ ਕਰ ਹੀ ਲਵਾਂ, ਤਿੰਨਾਂ ਮਹੀਨਿਆਂ ਦਾ ਵਾ।
ਹੂੰ। ਗੱਲ ਤੇ ਫੇਰ ਪਤਾ ਉੱਥੇ ਮੁੱਕਦੀ ਆ ਵੀ ਫੀਸਾਂ ਕਿੱਥੋਂ ਤਾਰਨੀਆਂ ਵਾ। ਚੱਲ ਕੰਮ ਤੇ ਤੂੰ ਵਧੀਆ, ਤੇਰੀਆਂ ਸਹੇਲੀਆਂ ਨੇ ਸਲਾਹ ਦਿੱਤੀ ਆ ਤੇ ਚੱਲ ਵੀ ਜਾਣਾ ਕੰਮ, ਆਂਦੇ ਹੁੰਦੇ ਵੀ ਸਿੱਖਿਆ ਵਾ ਤੇ ਵਧੀਆ, ਤੇ ਪਰ ਪੈਸੇ ਕਿੱਥੋਂ ਲਿਆਉਂਗੀ ਕੁੜੇ ਮੈਂ ਇੰਨੇ?
ਚਲੋ ਰਹਿਣ ਦੋ, ਖਾ ਲਓ ਰੋਟੀ।
ਹੈਂ? ਕੀ ਰੋਟੀ ਖਾਣੀ ਆ? ਰੋਟੀ ਲੰਘਦੀ ਮੈਨੂੰ ਏਦਾਂ, ਇਹਨਾਂ ਤੇ ਮੇਰੀ ਜਾਨ ਖਾ ਲਈ ਕਿਤੇ। ਮੈਂ ਰੋਟੀ ਖਾ ਲਾਂ ਤੇ ਇਹ ਮੈਨੂੰ ਖਾਈ ਜਾਂਦੇ ਆ, ਕੀ ਕਰਾਂ? ਹੋਰ ਲਿਆਉਣੀ ਪਾਣੀ ਪੀ ਲਿਆ ਵਾ?
ਭੈਣ ਜੀ, ਪਾਣੀ ਢੋਣ ਡਿਆ।
ਆ ਜਾ।
ਆਈ ਬਸ।
ਪਾਣੀ ਢਾਉਣ ਡਈ ਸੀ।
ਤੁਹਾਨੂੰ ਮੈਂ ਜਦੋਂ ਵੇਖਾਂ ਤੁਸੀਂ ਕੰਮ ਤੇ ਲੱਗੇ ਹੁੰਦੇ ਜੀ।
ਤੇ ਕੀ ਕਰਾਂ ਫਿਰ ਹੋਰ?
ਪਾਣੀ ਧਾਣੀ ਢੋਂਦੇ ਰਹਿੰਦੇ, ਉਹਨੂੰ ਮੁੰਡੇ ਨੂੰ ਆਪ ਤੁਸੀਂ ਕੰਮ ਤੇ ਭੇਜਦੇ, ਉਹ ਇੱਧਰ ਮਾਰ ਫਿਰਨ ਡਿਆ ਟੋਲਿਆਂ ਨਾਲ, ਤੇ ਤੁਸੀਂ ਉਹਨੂੰ ਡਾਇਆ ਕਰੋ ਕੰਮ ਕਰਨ।
ਹੈਂ, ਫੇਰ ਅੱਜ ਟੋਲਿਆਂ ਡਿਆ ਵਾ?
ਹੋਰ ਤੁਹਾਨੂੰ ਇੱਥੋਂ ਕਹਿ ਗਿਆ ਹੋਣਾ ਮੈਂ ਚੱਲਿਆ ਕੰਮ ਤੇ।
ਨਹੀਂ, ਅੱਜ ਲੈਂਟਰ ਪੈਣਾ ਵਾ ਤੇ ਚੱਲ ਆ ਜਾ ਉੱਤੇ ਖਲੋ ਜਾ।
ਭੈਣ ਜੀ, ਮੈਂ ਵੇਖਿਆ ਵਾ, ਤੁਹਾਨੂੰ ਝੂਠ ਬੋਲ ਕੇ ਗਿਆ ਈ ਓ।
ਖਲੋ ਜਾ, ਮੈਂ ਬਾਲਟੀ ਚੁੱਕ ਲਾ, ਪੀ ਲਿਆ ਪਾਣੀ ਰੁਕ ਜਾ।
ਚੱਲ ਚੁੱਕ ਲਓ ਤੇ ਆਜੋ।
ਕੀ ਕਰਦੀ ਆਈ ਆ?
ਕੁਛ ਨੀ ਭੈਣ ਜੀ, ਮੈਂ ਵੀ ਗਾਂਹ ਲੰਘਣ ਡਈ ਤੇ ਮੈਂ ਵੇਖਾਂ ਭੈਣ ਜੀ ਫੇਰ ਅੱਜ ਕੰਮ ਕਰਨ ਡਈ, ਵੇਖਾਂ ਬੈਠੀ ਨੂੰ।
ਹਾਏ ਹਾਏ, ਨੀ ਰੋਜ਼ ਹੀ ਕਰਦੀ ਆ ਕੰਮ ਤੇ ਹੁਣ ਕਰਨਾ ਹੀ ਪੈਂਦਾ, ਕੀ ਕਰਾਂ, ਕਿਹਨੂੰ ਕਵਾਂ ਕਰ?
ਕਰਨਾ ਤੇ ਕੀ ਕਰਨਾ ਭੈਣ ਫਿਰ, ਜਦੋਂ ਮਾੜੀ ਔਲਾਦ ਪੱਲੇ ਪੈ ਜੇ ਫਿਰ ਏਦਾਂ ਹੀ ਹੁੰਦੀ ਆ ਕਿ।
ਕੀ ਕਰੀਏ ਦੱਸ ਫਿਰ।
ਲੈ ਕੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਆ?
ਬਹਿ ਜਾਓ ਆਂਟੀ, ਪਾਣੀ ਲਿਆਵਾਂ?
ਬੈਠ। ਨਹੀਂ ਪੁੱਤ, ਪਾਣੀ ਮੈਂ ਹੁਣੇ ਪੀ ਕੇ ਫੇਰ ਆਈ ਸੀ।
ਬਹਿ ਜਾਓ ਆਂਟੀ, ਪਾਣੀ ਲਿਆਵਾਂ?
ਨਹੀਂ ਪੁੱਤ, ਪਾਣੀ ਪੀਤਾ ਵਾ, ਬੈਠੀ।
ਤੂੰ ਪਾਣੀ ਪੁੱਛਿਆ ਵਾ? ਅੱਛਾ।
ਹੋਰ ਕੀ ਕਰਦੀ ਆਈ ਆ?
ਕੁਛ ਨਹੀਂ, ਮੈਂ ਵੀ ਵਿਹਲੀ ਇੱਧਰ ਉੱਧਰ ਦੇ।
ਹਾਏ ਹਾਏ, ਚੰਗੀ ਤਰ੍ਹਾਂ ਹੋ ਕੇ ਬਹਿ ਜਾ, ਤੂੰ ਤੇ ਕਿਤੇ ਉੱਡਣ ਵਾਲਿਆਂ ਵਾਂਗੂ ਬਹਿ ਗਈ ਆ।
ਲਓ ਜੀ, ਬਹਿ ਗਏ।
ਹਾਂ ਜੀ, ਏਜੰਟ ਠੀਕ ਵਾ?
ਜੀ ਅਜੰਤ ਠੀਕ ਠਾਕ ਆ।
ਹੂੰ।
ਹਾਂਜੀ, ਗਏ ਕੰਮੀ ਧੰਦੀ।
ਅੱਛਾ, ਕਿੱਦਾਂ?
ਹਾਂਜੀ, ਠੀਕ।
ਹਾਏ, ਤੂੰ ਕਿੱਥੇ ਵੇਖ ਲਿਆ ਜੋਬਨ ਨੂੰ?
ਮੈਂ ਕਿੱਥੇ ਵੇਖਣਾ ਭੈਣ ਜੀ, ਬੂਹਾ ਸਾਡਾ ਖੁੱਲਾ ਸੀ ਤੇ ਇਹਦੇ ਤਿੰਨ ਚਾਰ ਗੇੜੇ ਕਦੀ ਐਨੂੰ ਕਦੀ ਐਨੂੰ, ਤੇ ਮੁੜ ਕੇ ਮੇਰਾ ਮੁੰਡਾ ਆਂਦਾ ਆਣ ਕੇ ਵੀ ਮੰਮੀ ਵੇਖ ਲਾ ਜੋਬਨ ਦਾ ਕੰਮ, ਕਦੀ ਹੱਟੀ ਐ ਤੇ ਮੁੰਡਿਆਂ ਨੂੰ ਲੈ ਕੇ ਵੜ ਜਾਂਦਾ, ਕਦੀ ਐ ਤੇ, ਤੇ ਹੁਣ ਉਹ ਰੇਹੜੀ ਸਮੋਸਿਆਂ ਵਾਲੀ ਤੇ ਖਲੋਤਾ ਸੀ।
ਹੂੰ। ਕੀ ਕਰਾਂ ਦੱਸ, ਨਾ ਕਿ ਇਹ ਚੱਜ ਨਾਲ ਕੰਮ ਤੇ ਜਾਵੇ ਤੇ ਫੇਰ ਤੇ ਆਂਦੇ ਹੁੰਦੇ ਵੀ ਕੋਈ ਦੁੱਖ ਨਹੀਂ ਧੀ ਪੁੱਤ ਦਾ ਵੀ, ਚੁੱਪ ਕੇ ਪੈਸਾ ਖਾ ਵੀ ਲਵੇ ਨਾ ਤੇ ਕੋਈ ਆਂਦੇ ਹੁੰਦੇ ਵੀ ਦੁੱਖ ਦਾ ਨਹੀਂ ਆ।
ਦੁੱਖ ਦਾ ਨਹੀਂ ਆ।
ਵੇਖ ਮੇਰੀ ਗੱਲ ਸੁਣ, ਇਹ ਕਹਿੰਦਾ ਵੀ ਪੈਲੀ ਤੇ ਪਹਿਲਾਂ ਪੈਸੇ ਕਿੰਨੇ ਚੁੱਕੇ ਆ, ਹੁਣ ਆਂਦਾ ਵੀ ਘਰ ਤੇ ਲੋਨ ਚੁੱਕੇ ਤੇ ਮੈਨੂੰ ਬਾਹਰ ਘਲਾਓ। ਤੂੰ ਆਪ ਸਿਆਣੀ ਮਨਜੀਤ, ਇਹ ਕਿੱਦਾਂ ਸਰੂਗਾ ਏਦਾਂ ਜੇ ਅਸੀਂ ਘਰ ਵੀ ਹਾਂ ਲੋਨ ਚੁੱਕ ਲਿਆ ਤੇ?
ਭੈਣ ਵੇਖ ਮੇਰੀ ਸੁਣ ਗੱਲ, ਜਿਹੜੇ ਧੀ ਪੁੱਤ ਨੇ ਕੰਮ ਕਰਨਾ ਨਾ ਉਹਨੇ ਇੱਥੇ ਹੀ ਕਰ ਲੈਣਾ ਵਾ। ਬਾਹਰ ਪੈਸੇ ਚੁੱਕ ਕੇ ਘਰ ਤੂੰ ਗਹਿਣੇ ਪਾ ਕੇ ਲੋਨ ਚੁੱਕ ਕੇ ਕਿੱਦਾਂ ਵੀ ਸਿਰ ਤੇ ਚੁੱਕ ਲੇਗੀ ਕਰਜ਼ਾ, ਫਿਰ ਜੇ ਨਾ ਉੱਥੇ ਟਿਕ ਕੇ ਕੰਮ ਕੀਤਾ ਤੂੰ ਕਿੱਦਾਂ ਲਾਵੇਂਗੀ?
ਨਹੀਂ ਹਾਂ,
ਭਲਕੇ ਤੇਰੀ ਭੈਣੇ ਧੀ ਸਿਆਣੀ ਹੋਈ ਜਵਾਨ, ਉਹਨੂੰ ਤੂੰ ਕਿਸੇ ਪਾਸੇ ਲਾਉਣਾ ਨਹੀਂ ਆ। ਹੈਂ ਜਿਹੜੇ ਵੇ ਹੁਣ ਕਿੱਥੇ ਕਰੂਗਾ?
ਹਾਏ ਨਹੀਂ, ਸੱਚੀ ਗੱਲ ਵਾ, ਜੇ ਇੱਥੇ ਨਹੀਂ ਕੰਮ ਕਰਦਾ ਤੇ ਉੱਥੇ ਕਿੱਦਾਂ ਕਰੂਗਾ? ਹੈ
ਹੁਣ ਮੇਰੇ ਧੀਆਂ ਮੁੰਡੇ ਆ ਤੇਰੇ ਸਾਹਮਣੇ ਕੰਮ ਕਰਨ ਡੇ ਆ, ਤੇਰੇ ਸਾਹਮਣੇ ਘਰ ਵੀ ਸੋਹਣਾ ਬਣਾ ਲਿਆ ਵਾ, ਮੁੰਡਾ ਵੀ ਇੱਕ ਬਾਹਰ ਸੈੱਟ ਕਰ ਲਿਆ ਆਪਣਾ। ਹੈਂ, ਤੇ ਜਦੋਂ ਕਮਾਈ ਨਹੀਂ ਕਰਦਾ ਤੇ ਭੈਣੇ ਤੂੰ ਕੀ ਕਰਜ਼ੇ ਚੁੱਕ ਕੇ ਕਰੇਂਗੀ?
ਤੇ ਫੇਰ ਕੀ ਕਰਾਂ, ਤੂੰ ਦੱਸ ਦੇ ਦੁੱਖ ਸੁੱਖ ਤੇ ਮੈਂ ਤੇਰੇ ਕੋਲ ਬੋਲਦੀ, ਹੁਣ ਮੈਂ ਕਿਹਦੇ ਗਾੜੀ ਜਾ ਕੇ ਰੋਣੀ ਰੋਵਾਂ?
ਭੈਣ ਅਸੀਂ ਤੇ ਸਮਝਾਵਾਂਗੇ ਕੋਈ ਨਹੀਂ ਓਦਾਂ ਉਹਨੂੰ, ਜੇ ਸਮਝੂਗਾ ਤੇ। ਤੈਨੂੰ ਪਤਾ ਮਾੜੀ ਬਹਿਣੀ ਬੈਠਾ ਵਾ ਉਹ।
ਨਹੀਂ ਇਹੋ ਹੀ ਆ, ਭੁਜੀਆ ਖਾ ਲਾ, ਸਮੋਸੇ ਖਾ ਲਾ, ਨਹੀਂ ਇਹਨਾਂ ਨੇ ਕੀ ਰੀਝਿਆ ਵਾ?
ਇਹੋ ਹੀ ਇਹੋ ਹੀ ਚੀਜ਼ਾਂ ਤੇ ਉਹਨੂੰ ਵਿਗਾੜਨ ਡਈਆਂ ਵਾ, ਇਹੋ ਜਿਹੀਆਂ ਚੀਜ਼ਾਂ ਮੁੜ ਕੇ ਧੀਆਂ ਪੁੱਤਾਂ ਨੂੰ ਜ਼ਿਆਦਾ ਵਿਗਾੜ ਦਿੰਦੀਆਂ ਵਾ।
ਕੀ ਕਰਾਂ ਮਨਜੀਤ, ਮੈਨੂੰ ਕਿਹੜਾ ਇਹਦਾ ਦੁੱਖ ਨਹੀਂ ਆਉਂਦਾ, ਇਹਦੇ ਵਰਗਿਆਂ ਦੇ ਤਿੰਨ ਤਿੰਨ ਦੋ ਦੋ ਨਿਆਣੇ ਹੀ ਆ, ਤੇ ਇਹ ਅਜੇ ਓਦਾਂ ਤੁਰਿਆ ਲੱਲੂ ਫਿਰਦਾ। ਤੇ ਕੀ ਕਰਾਂ ਹੁਣ, ਕੁੜੀ ਵਿਆਹੁਣ ਵਾਲੀ ਆ ਤੇ ਏਦਾਂ ਕਿੱਦਾਂ ਸਰੂਗਾ ਸਾਡਾ? ਇਹਨੂੰ ਕਿਤੇ ਨਾ ਰਿਸ਼ਤਾ ਨਾ ਕਰਾਈਏ ਕਿਤੇ, ਤੈਨੂੰ ਕਰਾ ਜੇ ਕਿਤੇ ਹੈਗਾ ਵਾ ਤੇ ਚੱਲ ਆਂਦੇ ਹੁੰਦੇ ਵੀ ਮਾੜਾ ਮੋਟਾ ਚੱਲ।
ਭੈਣ ਜੀ ਭੈਣ ਤੂੰ ਵੀ ਸਿਆਣੀ ਆ ਆਪਣੇ ਥਾਂ, ਰਿਸ਼ਤਾ ਤੈਨੂੰ ਮੈਂ ਕਰਵਾ ਦਾਂ। ਅੱਜ ਕੱਲ੍ਹ ਤੇ ਚੰਗੇ ਭਲਿਆਂ ਦੇ ਨਹੀਂ ਕੁੜੀਆਂ ਵੱਸਦੀਆਂ ਹੈ, ਤੇ ਇਹਨੇ ਤੇ ਕਮਾਈ ਨਹੀਂ ਕਰਕੇ ਉਹਨੂੰ ਲਿਆ ਕੇ ਦੇਣੀ, ਤੇ ਬਗਾਨਿਆਂ ਨੇ ਕਿ ਮੈਨੂੰ ਵੀ ਤੇ ਗੱਲਾਂ ਨਾਲ ਕਰਨੀਆਂ ਹੀ ਆ ਵੀ ਵਿਚੋਲਿਆਂ ਨੂੰ ਤੇ ਤੈਨੂੰ ਪਤਾ ਅੱਗੇ ਬੜੀਆਂ ਗਾਲਾਂ ਪੈਂਦੀਆਂ।
ਨਹੀਂ ਵਿਚੋਲੇ ਦੇ ਕਿਤੇ ਸੌ ਇੱਧਰ ਤੇ ਇੱਧਰ, ਇੱਧਰ ਤੇ ਇੱਧਰ ਕਰ ਲੈਂਦੇ, ਤੂੰ ਤੇ ਮੇਰਾ ਦਿਲ ਹੀ ਤੋੜੀ ਜਾਂਦੀ ਆ।
ਘਰ ਨੂੰ ਤਾਂ ਭੈਣ ਮੈਂ ਵੀਹ ਵਾਰੀ ਕਰਦਾ, ਥੋੜਾ ਬਹੁਤਾ ਉਹਨੂੰ ਖਿੱਚ ਕੇ ਰੱਖ। ਅੱਜ ਉਹ ਭੁਜੀਏ ਦੇ ਬਿਸਕੁਟਾਂ ਦੇ ਲਾਲਚ ਚ ਲੱਗਾ ਨਾ, ਕਿਤੇ ਦੂਜੇ ਪਾਸੇ ਨੂੰ ਨਾ ਲੱਗ ਜੇ, ਜਿੰਨਾ ਮੈਨੂੰ ਫਿਕਰ ਵਾ।
ਦੂਜੇ ਪਾਸੇ ਕਿੱਧਰ?
ਆ ਜਿਹੜੇ ਲੋਕਾਂ ਦੇ ਨਿਆਣੇ ਲਾਉਂਦੇ ਫਿਰਦੇ ਆ ਸਰਿੰਜਾ ਸੁਰਿੰਜਾ ਟੀਕੇ, ਚਿੱਟਾ ਜਿਹਨੂੰ ਕਹਿੰਦੇ ਆ, ਮੈਨੂੰ ਤੇ ਉਹ ਫਿਕਰ ਰਹਿੰਦਾ ਵਾ। ਤਾਂ ਹੀ ਤੇ ਮੈਂ ਤੈਨੂੰ ਝੱਟ ਆਣ ਕੇ ਦੱਸ ਦਿੰਦੀ ਵੀ ਤੇਰਾ ਮੁੰਡਾ ਅੱਜ ਉੱਥੇ ਖਲੋਤਾ ਵਾ।
ਤੇ ਕੀ ਕਰਾਂ, ਤੂੰ ਵੀ ਦਬਕਾ ਮਾਰ ਦਿਆ ਕਰ, ਤੂੰ ਬਗਾਨੀ ਆ।
ਮੈਂ ਬਗਾਨੀ ਤੇ ਨਹੀਂ ਆ, ਮੈਂ ਤਾਂ ਨਹੀਂ ਕਹਿੰਦੀ, ਆਖਣਾ ਮੇਰੀ ਮਾਂ ਨਹੀਂ ਡੱਕਦੀ, ਇਹ ਮੈਨੂੰ ਤੀਜੇ ਪਾਸਿਓਂ ਡੱਕਣ ਆਉਂਦੀ ਆ।
ਆਏ ਹੈ ਨੀ, ਮਾਂ ਕਿਉਂ ਨਹੀਂ ਟੱਕਦੀ? ਮੈਂ ਤੇ ਉਹਨੂੰ ਕਿਤੇ ਵੜਦੀ ਰਹਿੰਦੀ ਆ ਵੀ ਕੰਮ ਚੱਜ ਦਾ ਕਰੀ, ਕਿਤੇ ਹੋਰ ਨਾ ਝਾਟੇ ਲੱਗ ਜੀ।
ਹੈਂ ਵੜਦੀ ਤੂੰ ਮੈਨੂੰ ਪਤਾ ਭੈਣ ਬਥੇਰਾ ਵਾ ਨੂੰ ਨਿਆਣੇ ਪਰ ਬਦੋ ਬਦੀ ਅੱਖੀਂ ਕੱਟਾ ਪਾ ਹੀ ਜਾਂਦੇ ਮਾਂ ਪਿਓ ਦੇ। ਹੁਣ ਤੂੰ ਵੇਖ, ਤੈਨੂੰ ਕਹਿ ਗਿਆ ਨਾ ਮੰਮੀ ਮੈਂ ਅੱਜ ਉੱਥੇ ਦਿਹਾੜੀ ਤੇ ਚੱਲਿਆ ਵਾ, ਲੈਂਟਰ ਪੈਣਾ, ਤੇ ਵੇਲਾ ਇੱਥੇ ਫਿਰਨ ਡਿਆ ਵਾ।
ਤੇ ਤੈਨੂੰ ਕੀ ਪਤਾ ਘਰ ਬੈਠੀ ਤੂੰ ਤੇ ਆਪਣੇ ਨੂੰ ਕੰਮ ਤੇ ਹੀ ਉਹਨੂੰ ਘਲਾਇਆ ਨਾ।
ਨਹੀਂ ਇਹ ਮਨਜੀਤ, ਇਹ ਤੇ ਨਾ ਗੱਲ ਬਹੁਤ ਤੇਰੀ ਸਿਆਣੀ ਆ।
ਆਹੋ।
ਇਹ ਤੇ ਕੁੜੇ ਦਿਮਾਗ ਤੇ ਕਦੀ ਮੈਂ ਉਹ ਗੱਲ ਕੁੜੀ ਦੇ ਟੈਨਸ਼ਨ ਨਾਲ ਮੇਰੇ ਦਿਮਾਗ ਤੇ ਨਹੀਂ ਆਈ ਵੀ ਹਾਏ ਹਾਏ ਚਾਟੇ ਤੇ ਦੂਜੇ ਤੇ ਵੀ ਕਿਤੇ ਲੱਗ ਨਾ ਜਾਵੇ।
ਲੱਗ ਨਾ ਜਾਵੇ, ਤੂੰ ਉਹਨੂੰ ਖਿੱਚ ਕੇ ਰੱਖਿਆ ਕਰ ਥੋੜਾ ਜਿਹਾ ਭੈਣ।
ਚੱਲ ਕੋਈ ਨਹੀਂ, ਜਿੱਥੇ ਤੈਨੂੰ ਟੱਕਰੇ ਨਾ ਦਬਕਾ ਤੂੰ ਵੀ ਮਾਰਨਾ ਵਾ, ਇਹ ਨਹੀਂ ਕਹਿਣਾ ਨਹੀਂ ਬੋਲਦਾ ਤਾਂ ਨਹੀਂ ਹੁੰਦਾ ਕੁਛ ਵੀ, ਸਿਆਣਾ ਇਹ ਗੱਲੋਂ, ਪਰ ਤੂੰ ਉਹਨੂੰ ਨਾ ਸਮਝਾਈ ਥੋੜਾ ਜਿਹਾ ਜਿੱਥੇ ਟੱਕਰੂਗਾ।
ਕੋਈ ਨਹੀਂ ਭੈਣ, ਮੈਂ ਜ਼ਰੂਰ ਸਮਝਾਉਂਗੀ।
ਬਣਾ ਲਈ ਆ ਚਾਹ? ਮੈਂ ਤਾਂ ਤੈਨੂੰ ਲੱਗੀ ਸੀ ਕਹਿਣ, ਪੀ ਲਾ ਲੱਲਾ ਮਨਜੀਤ ਫੜ ਲਾ।
ਚਾਹ ਭੈਣ ਜੀ ਮੈਂ ਹੁਣੇ ਪੀ ਕੇ ਆਈ, ਰਹਿਣ ਦੇਣੀ ਸੀ।
ਹਾਏ ਹਾਏ ਨੀ ਰਹਿਣ ਕੋ ਦੇਣੀ, ਕੀ ਕਰਨਾ, ਢਿੱਡ ਨੂੰ ਤੇ ਝੁਲਕਾ ਦੇਣਾ ਹੀ ਪੈਣਾ ਵਾ। ਹੁਣ ਇਹੋ ਜਿਹੀਆਂ ਗੱਲਾਂ ਦੇ ਨਾਲ ਸਾੜੇ ਦੇ ਨਾਲ ਅੱਗੇ ਮੈਂ ਸਵੇਰੇ ਰੋਟੀ ਖਾਣ ਬੈਠੀ, ਕੁੜੀ ਨੇ ਵਿਚਾਰੀ ਨੇ ਪਤਾ ਨਹੀਂ ਰੋਟੀ ਖਾਧੀ ਹੋਣੀ ਕਿ ਨਹੀਂ, ਤੇ ਉਹ ਜਿਹੜੀ ਰੋਟੀ ਸਬਜ਼ੀ ਸੀ ਤੇ ਮੈਨੂੰ ਲਿਆ ਕੇ ਦਿੱਤੀ ਤੇ ਆਂਦਾ ਅਸੀਂ ਤੇ ਇੱਥੇ ਲੈਂਟਰ ਪੈਣਾ ਉੱਥੇ ਜਾਣਾ ਤੇ ਹਾਵੇ ਲਾ।
ਹੂੰ।
ਜੇ ਮੈਨੂੰ ਨਾ ਪਤਾ ਲੱਗਦਾ ਤੇ ਮੈਂ ਕਹਿਣਾ ਸੀ ਵੀ ਘਰੇ ਜਰਦਾ ਹੀ ਖਾਣ ਡਿਆ ਵਾ ਉੱਥੇ।
ਜਦ ਤੱਕ।
ਆ ਲੈਂਦੇ ਨੂੰ ਮਨਜੀਤ, ਅੱਜ ਇਹਦੀ ਕੁੱਤੇ ਖਾਣੀ ਮੈਂ ਕਰਦੀ ਆ, ਇਹ ਜਿਹੜਾ ਬਹੁਤਾ ਵਾ ਨਾ ਜਿਹੜਾ ਵਿਗੜੇ।
ਪ੍ਰੀਤੀ, ਬਹਿ ਜਾ, ਗੱਲ ਸੁਣ।
ਹਾਂਜੀ। ਦੱਸੋ।
ਮੈਂ ਗੱਲ ਕਰਨ ਡਿਆ ਵਾਂ ਵੀ ਦਵਿੰਦਰ ਨੂੰ ਕਹਿਣਾ ਸੀ ਮੰਨ ਜੇ, ਰਿਸ਼ਤਾ ਇੱਕ ਦੋ ਚੰਗਾ ਆਉਣ ਡਿਆ ਵਾ।
ਹੂੰ।
ਉਹ ਨਹੀਂ ਤੇ ਦਵਾਜੂ ਧੀ ਪੁੱਤ ਵਾਸਤੇ ਰਿਸ਼ਤੇ ਨਹੀਂ ਮੁੜ ਕੇ ਚੰਗੇ ਆਉਂਦੇ। ਹੁਣ ਦੋ ਮੁੰਡੇ ਵੇਖੇ ਆ, ਦੱਸ ਪੈਂਦੀ ਆ ਤੇ ਚੰਗੇ ਆ ਘਰ ਬਾਹਰ ਵੀ ਚੰਗਾ, ਮੁੰਡੇ ਵੀ ਚੰਗੇ, ਤੇ ਵੇਖ ਲਈਏ।
ਮੈਂ ਤਾਂ ਤੁਹਾਡੇ ਕਹਿਣ ਤੋਂ ਬਗੈਰ ਹੀ ਇੱਕ ਦਿਨ ਬਥੇਰਾ ਸਮਝਾਇਆ ਸੀ ਕਿ ਜ਼ਿੰਦਗੀ ਬੜੀ ਲੰਮੀ ਆ, ਇਕੱਲਿਆਂ ਟਾਈਮ ਕੱਟਣਾ ਔਖਾ ਵਾ। ਗੱਲ ਰੋਟੀ ਪਾਣੀ ਦੀ ਨਹੀਂ ਹੁੰਦੀ ਕਿ ਉਹਦੇ ਵਾਸਤੇ ਸਾਡੇ ਘਰ 'ਚ ਦੋ ਰੋਟੀਆਂ ਨਹੀਂ ਆ। ਗੱਲ ਇਹ ਆ ਕਿ ਜ਼ਿੰਦਗੀ ਕੱਟਣ ਵਾਸਤੇ ਇੱਕ ਜੀਵਨ ਸਾਥੀ ਬਹੁਤ ਜ਼ਰੂਰੀ ਆ, ਜਿਹਨੇ ਸਾਰੀ ਉਮਰ ਨਾਲ ਰਹਿਣਾ, ਦੁੱਖ ਸੁੱਖ ਸੁਣਨੇ ਆ। ਪਰ ਉਹਦੇ ਅਜੇ ਮੰਨਣ 'ਚ ਨਹੀਂ ਆਉਣ ਡਈ।
ਉਹ ਨਹੀਂ, ਉਹਨੂੰ ਪਿਆਰ ਨਾਲ ਸਮਝਾ, ਉਹਨੂੰ ਦਲੀਲ ਦੇ ਕੇ ਸਮਝਾ ਵੀ ਇੱਦਾਂ ਇੱਦਾਂ ਵਾ, ਜ਼ਿੰਦਗੀ ਬੜੀ ਮਤਲਬ ਕਸ਼ਟਦਾਇਕ ਹੁੰਦੀ ਇੱਦਾਂ, ਇੱਦਾਂ ਨਹੀਂ ਗੱਲ ਬਣਦੀ।
ਬੀਜੀ ਵੀ ਦੱਸਣ ਡਏ ਸੀ ਵੀ ਰਿਸ਼ਤਾ ਬੜਾ ਹੀ ਸੋਹਣਾ ਆਉਣ ਡਿਆ, ਮੁੰਡਾ ਵੀ ਕੁਆਰਾ। ਵੇਖੋ ਸਾਡੀ ਧੀ ਭੈਣ ਆ, ਲਾਡਲੀ ਜਿਹੀ ਰੱਖੀ ਆ, ਸਾਨੂੰ ਬੜੀ ਪਿਆਰੀ ਲੱਗਦੀ ਆ। ਇਹ ਗੱਲ ਵੱਖਰਾ ਨਹੀਂ ਜਾਂ ਵਿਆਹੁਣਾ ਵਾ, ਉਹਨੇ ਸੌ ਵਾਰ ਇਹ ਗੱਲ ਸੋਚਣੀ ਵੀ ਕੁੜੀ ਅੱਗੇ ਵਿਆਹੀ ਸੀ।
ਹੂੰ।
ਜਿੱਦਾਂ ਮਰਜ਼ੀ ਧੀ ਪੁੱਤ ਦਵਾਜੂ ਜਿਹਾ ਹੋ ਜਾਂਦਾ ਵਾ ਚਾਹੀਦਾ, ਚੱਲ ਅੱਜ ਨਹੀਂ ਤੇ ਕੱਲ੍ਹ ਕਰਨਾ ਹੀ ਆ।
ਹੂੰ।
ਪਰ ਜੇ ਅਸੀਂ ਦਵਿੰਦਰ ਵੱਲ ਵੇਖਦੇ ਆ ਨਾ, ਤੇ ਉਹ ਅਜੇ ਦੂਜੇ ਵਿਆਹ ਵਾਸਤੇ ਤਿਆਰ ਨਹੀਂ ਆ। ਜਦੋਂ ਮੈਂ ਉਹਦੀਆਂ ਸੁਣਨੀ ਆ ਤੇ ਮੈਨੂੰ ਇੰਝ ਲੱਗਦਾ ਵਾ ਕਿ ਜਿੱਦਾਂ ਅਸੀਂ ਉਹਦੇ ਨਾਲ ਜ਼ਬਰਦਸਤੀ ਕਰਨ ਡਏ ਆ। ਧੀ ਪੁੱਤ ਉਹਦਾ ਮਨ ਹੋਣਾ ਚਾਹੀਦਾ ਵਾ, ਰਾਜੀ ਹੋਵੇ, ਉਹ ਪਹਿਲੀਆਂ ਗੱਲਾਂ ਚੋਂ ਬਾਹਰ ਨਿਕਲੂਗੀ ਨਾ।
ਨਿਕਲਣਾ ਪੈਣਾ ਵਾ। ਗੱਲ ਪਤਾ ਕੀ ਆ, ਵਿਆਹ ਦੀ ਕੋਈ ਉਮਰ ਹੁੰਦੀ ਆ। ਹੋਰ ਦੋਵਾਂ ਦੋਵਾਂ ਸਾਲਾਂ ਨੂੰ ਜੇ ਜ਼ਿਆਦਾ ਏਜ ਹੋ ਗਈ, ਮੁੜ ਕੇ ਲੱਭਣਾ ਕੋਈ ਬੰਦਾ?
ਗੱਲ ਤੇ ਉਹੀ ਹੈ ਨਾ।
ਮੁੜ ਕੇ ਕਰੂਗਾ ਰਿਸ਼ਤਾ?
ਮੈਂ ਸਮਝਦੀ ਹਾਂ ਤੁਹਾਡੀਆਂ ਗੱਲਾਂ ਨੂੰ, ਪਰ ਤੁਸੀਂ ਵੀ ਥੋੜ੍ਹਾ ਉਹਦੇ ਵੱਲ ਵੀ ਧਿਆਨ ਦਿਓ। ਬਾਕੀ ਕੋਈ ਗੱਲ ਨਹੀਂ, ਮੈਂ ਤੁਹਾਡੇ ਕਹਿਣ 'ਤੇ ਇੱਕ ਵਾਰੀ ਫੇਰ ਗੱਲ ਕਰਕੇ ਵੇਖ ਲੈਂਦੀ ਹਾਂ। ਗੱਲ ਤੇ ਤੁਹਾਡੀ ਵੀ ਸਹੀ ਆ ਕਿ ਰਿਸ਼ਤੇ ਬਾਰ-ਬਾਰ ਮਿਲਦੇ ਨਹੀਂ।
ਮਾਤਾ ਨੂੰ ਵੀ ਕਹਿ ਵੀ ਥੋੜ੍ਹਾ ਜ਼ੋਰ ਪਾਵੇ।
ਹਾਂ, ਜੇ ਬੀਜੀ ਗੱਲ ਕਰਨਗੇ ਤੇ ਗੱਲ ਹੋਰ ਵਾ। ਕੋਈ ਨਹੀਂ, ਮੈਂ ਵੀ ਗੱਲ ਕਰੂੰਗੀ, ਬੀਜੀ ਨੂੰ ਵੀ ਕਹੂੰਗੀ ਗੱਲ ਕਰਨ।
ਹੂੰ। ਬਾਕੀ ਵੇਖ ਲਓ, ਮੈਂ ਤੇ ਤੁਹਾਨੂੰ ਕਹਿਣਾ ਹੀ ਆ, ਰੋਜ਼ ਖਪਦਾ ਰਹਿਣਾ ਵਾ, ਤੁਸੀਂ ਆਪ ਮਰਜ਼ੀ ਕਰਨੀ ਆਪਣੀ। ਕੁੜੀ ਨੇ ਵੀ ਮੰਨਣੀ ਤਾਂ ਨਹੀਂ ਆ, ਫਿਰ ਵੀ ਵੇਖੋ।
ਨਾਰਾਜ਼ਗੀ ਤੇ ਇਹਨਾਂ ਦੀ ਵੀ ਸਹੀ ਆ, ਜਿੱਦਾਂ ਮਰਜ਼ੀ ਆ। ਦਵਿੰਦਰ ਹੈ ਤੇ ਦਵਾਜੂ ਹੀ ਆ ਨਾ, ਤੇ ਜੇ ਚੰਗਾ ਰਿਸ਼ਤਾ ਮਿਲਣ ਡਿਆ ਵਾ ਤੇ ਕਰ ਲੈਣਾ ਚਾਹੀਦਾ। ਪਰ ਕੀ ਕਰਾਂ, ਜਦੋਂ ਮੈਂ ਦਵਿੰਦਰ ਦੀਆਂ ਸੁਣਨੀ ਆ ਤੇ ਉਹ 'ਤੇ ਵੀ ਤਰਸ ਆਉਂਦਾ। ਚੱਲ ਕੋਈ ਗੱਲ ਨਹੀਂ, ਫਰੀ ਬੈਠੀ ਆ, ਇੱਕ ਵਾਰੀ ਇਹਦੇ ਨਾਲ ਗੱਲ ਕਰਕੇ ਵੇਖ ਲੈਂਦੀ ਕੀ ਕਹਿੰਦੀ ਆ। ਦਵਿੰਦਰ, ਕੀ ਕਰਨ ਡਈ ਆ?
ਉਹ ਕੁਛ ਨਹੀਂ ਭਾਬੀ ਜੀ, ਮੈਂ ਸੋਚਣ ਡਈ ਹਾਂ ਕਿ ਸਾਰਾ ਦਿਨ ਕੰਮ ਕਰਕੇ ਤੇ ਵਿਹਲੀ ਬੈਠੀ ਰਹਿੰਦੀ ਆ।
ਹੂੰ।
ਮੈਂ ਕਹਿਣ ਡਈ ਹਾਂ ਮੈਂ ਕੰਪਿਊਟਰ ਕਲਾਸਾਂ ਲਾ ਹੀ ਲਵਾਂ।
ਆਹੋ ਵੇਖ ਲਾ, ਜੇ ਤੇਰਾ ਜੀ ਕਰਦਾ ਤੇ ਚੱਲ ਜਾ ਕਰ। ਜਾਂਦੀ ਕੋਈ ਕੁੜੀ ਨਾਲ?
ਆਹੋ, ਜਾਂਦੀਆਂ ਬਥੇਰੀਆਂ ਇੱਥੋਂ।
ਹੂੰ।
ਹੂੰ।
ਚੱਲ ਮੇਰੀ ਗੱਲ ਸੁਣ,
ਏਦਾਂ ਟਾਈਮ ਪਾਸ ਵੀ ਨਹੀਂ ਹੁੰਦਾ ਭਾਬੀ ਸਾਰਾ ਦਿਨ।
ਵੀਰ ਜੀ ਤੇਰੇ ਬੜੇ ਪਰੇਸ਼ਾਨ ਆ।
ਕਿਉਂ, ਕੀ ਗੱਲ?
ਉਹੀ ਰਿਸ਼ਤੇ ਨੂੰ ਲੈ ਕੇ, ਕਹਿੰਦੇ ਰਿਸ਼ਤਾ ਬੜਾ ਵਧੀਆ ਵਾ, ਦਵਿੰਦਰ ਮੰਨਣ ਨਹੀਂ ਡਈ। ਵੇਖ ਦਵਿੰਦਰ, ਜਿੱਦਾਂ ਮਰਜ਼ੀ ਆ ਨਾ, ਪਹਿਲਾ ਵਿਆਹ ਪਹਿਲਾ ਹੀ ਹੁੰਦਾ ਤੇ ਦੂਜੇ ਵਿਆਹ ਵਾਸਤੇ ਨਾ ਮੁੰਡਾ ਉਹੋ ਜਿਹਾ ਹੀ ਮਿਲਦਾ, ਤੈਨੂੰ ਪਤਾ ਪਰਿਵਾਰ ਵਾਲਾ ਹੀ, ਜਿਹਦਾ ਇੱਕ ਦੋ ਬੱਚਾ ਵੀ ਹੁੰਦਾ ਵਾ ਜਾਂ ਫਿਰ ਜ਼ਿਆਦਾ ਉਮਰ ਦਾ ਹੁੰਦਾ ਵਾ। ਤੇ ਹੁਣ ਤੇ ਤੈਨੂੰ ਸਾਰਾ ਕੁਛ ਵਧੀਆ ਮਿਲਣ ਡਿਆ, ਘਰ ਬਾਰ ਵੀ ਚੰਗਾ, ਮੁੰਡਾ ਵੀ ਕੁਆਰਾ ਬਾਹਰੋਂ ਆਇਆ ਵਾ। ਮੈਂ ਤੇ ਕਹਿੰਦੀ ਕਰ ਲਾ, ਚੰਗੀ ਰਹਿ ਜਾਏਗੀ ਉਹ। ਬਾਰ ਬਾਰ ਇੱਦਾਂ ਦੇ ਰਿਸ਼ਤੇ ਨਹੀਂ ਮਿਲਦੇ। ਨਾਲੇ ਤੇਰੇ ਵੀਰ ਜੀ ਵੀ ਇਸ ਗੱਲੋਂ ਨਾਰਾਜ਼ ਹੋਣ ਡਏ ਆ, ਕਹਿੰਦੇ ਮਰਜ਼ੀ ਤੁਸੀਂ ਆਪਣੀ ਕਰਨੀ, ਮੇਰੀ ਕਿਹੜੀ ਮੰਨਣੀ, ਮੈਂ ਤੇ ਐਵੇਂ ਖਪਦਾ ਰਹਿਣਾ।
ਮੈਨੂੰ ਤਾਂ ਇਦਾਂ ਲੱਗਦਾ ਵਾ ਕਿ ਜਿੱਦਾਂ ਜਿੱਦਾਂ ਨਾ ਮੈਂ ਤੁਹਾਡੇ ਸਿਰ ਤੇ ਬੋਝ ਹੀ ਆ, ਜਿਹੜੀ ਤੁਸੀਂ ਮੈਨੂੰ ਕੱਢਣ ਕੱਢਣ ਕਰਨ ਡਏ ਜੇ।
ਲੈ ਦਵਿੰਦਰ, ਐਸੇ ਕਰਕੇ ਉਹ ਤੇਰੇ ਨਾਲ ਗੱਲ ਨਹੀਂ ਕਰਦੇ। ਹਰ ਵਾਰੀ ਤੂੰ ਇੱਕੋ ਹੀ ਗੱਲ ਲੈਨੀ, ਕੀ ਬੋਝ ਲੱਗਦੀ ਤੁਹਾਨੂੰ? ਤੇਰੀਆਂ ਦੋ ਰੋਟੀਆਂ ਭਾਰੀ ਆ। ਤੈਨੂੰ ਕਿੰਨੀ ਵਾਰੀ ਸਮਝਾਇਆ ਕਿ ਜ਼ਿੰਦਗੀ ਜਿਊਣ ਵਾਸਤੇ ਇੱਕ ਜੀਵਨ ਸਾਥੀ ਬਹੁਤ ਜ਼ਰੂਰੀ ਆ। ਜ਼ਿੰਦਗੀ ਬੜੀ ਲੰਮੀ ਆ ਦਵਿੰਦਰ।
ਭਾਬੀ ਜੀ, ਇੱਦਾਂ ਕਰੋ, ਅਜੇ ਤੁਸੀਂ ਰੁਕ ਜਾਓ, ਜਾਂ ਮੈਨੂੰ ਸਿਲਾਈ ਸਿਖਾ ਦਿਓ ਜਾਂ ਕੰਪਿਊਟਰ ਕਲਾਸਾਂ ਲਵਾ ਦਿਓ। ਇਹ ਮੈਨੂੰ ਕੰਮ ਕਰ ਲੈਣ ਦਿਓ, ਫਿਰ ਬਾਅਦ ਚ ਸੋਚੂੰਗੀ ਮੈਂ। ਅਜੇ ਨਾ ਮੈਨੂੰ ਪਰੇਸ਼ਾਨ ਕਰੋ ਬਾਰ-ਬਾਰ, ਜਦੋਂ ਵੀ ਤੁਸੀਂ ਬਹਿੰਦੇ ਖਲੋਂਦੇ ਇੱਕੋ ਗੱਲ, ਮੇਰੇ ਦਿਮਾਗ 'ਚ ਉਹ ਗੱਲਾਂ ਗੂੰਜੀ ਜਾਂਦੀਆਂ ਵਾ।
ਲੈ ਦਵਿੰਦਰ, ਆ ਤੇਰੀਆਂ ਕੰਪਿਊਟਰ ਕਲਾਸਾਂ ਤੇ ਸਿਲਾਈਆਂ ਤੱਕ ਅਗਲਿਆਂ ਨੇ ਵੇਟ ਕਰਨੀ, ਫਿਰ ਕੀ ਫਾਇਦਾ ਜਦੋਂ ਟਾਈਮ ਹੀ ਹੱਥੋਂ ਨਿਕਲ ਗਿਆ। ਉਹ ਦੱਸ ਤੇ ਹੁਣ ਪੈਣ ਡਈ, ਅਗਲਿਆਂ ਦਾ ਮੁੰਡਾ ਆਇਆ ਬਾਹਰੋਂ, ਉਹਨਾਂ ਨੇ ਉਹਦਾ ਕਰਨਾ ਵਿਆਹੁਣਾ ਵਾ।
ਉਹ ਜੇ ਹੋਣਾ ਹੋਇਆ ਨਾ।
ਗੱਲ ਨੂੰ ਸਮਝਿਆ ਕਰ, ਜੇ ਇੰਨੇ ਪਿਆਰ ਨਾਲ ਅਸੀਂ ਤੈਨੂੰ ਸਾਰੇ ਜਾਣੇ ਕਹਿਣ ਡਏ ਆ ਤੇ ਤੇਰੇ ਭਲੇ ਵਾਸਤੇ ਕਹਿਣ ਡਏ।
ਤੁਸੀਂ ਵੀ ਬਸ ਹੱਦ ਹੀ ਹੋਈ ਤੁਹਾਡੇ ਵਾਲੀ ਵੀ।
ਕੀ ਕਰੇ ਬੰਦਾ, ਇਹ ਵੱਖ ਪਰੇਸ਼ਾਨ ਆ ਤੇ ਦਵਿੰਦਰ ਕੋਈ ਗੱਲ ਸੁਣਨ ਵਾਸਤੇ ਤਿਆਰ ਨਹੀਂ।